ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? -11 ਡਿਗਰੀ ਠੰਡ ਬੜੀ ਆ। ਮੈਂ ਤੁਹਾਨੂੰ ਇੱਕ ਚੀਜ਼ ਲੱਗਾ ਦਿਖਾਲਣ। ਦੇਖਿਓ ਤਾਂ ਪਾਣੀ, ਲੇਕ ਵੀ ਅੱਧਾ ਜੰਮੀ ਹੋਆ। ਮੈਂ ਇੱਧਰ ਸਵਾਰੀ ਲੈ ਕੇ ਆਇਆ ਸੀ। ਆਹ ਦੇਖ ਲਓ ਕੋਟ ਕਿੱਡਾ ਪਾਇਆ, ਹੁਣ ਤੁਹਾਨੂੰ ਦਿਖਾਉਣਾ ਮੈਂ। ਛੱਲ ਪੈਂਦੀ ਇੱਧਰ। ਆਹ ਦੇਖੋ ਨਜ਼ਾਰਾ, ਦਿਨ ਚੜ੍ਹਦਾ ਪਿਆ। ਉਹ ਬਤਕਾਂ, -11 ਡਿਗਰੀ ਪਾਣੀ ਇੱਧਰ ਜੰਮਿਆ ਇੱਧਰਲੀ ਸਾਈਡ ਤੇ। ਦੇਖ ਲਓ ਬਤਕਾਂ ਵਿੱਚ ਨਜ਼ਾਰੇ ਲੈਂਦੀਆਂ, ਪਾਣੀ ਇਹਨਾਂ ਨੂੰ ਠੰਡਾ ਹੀ ਨਹੀਂ ਲੱਗਦੀ। ਛੱਲ ਦੇਖੋ ਪੈਂਦੀ। ਉਹ ਸਰਕਾਰਾਂ ਦੀ ਆ ਬਰਫ਼ ਹੀ ਜੰਮੀ ਹੋਆ ਨਾਲ ਨਾਲ। ਵਾਹ, ਕਿਆ ਨਜ਼ਾਰਾ ਬਈ। ਇਹ ਆ ਉਹ ਚੀਜ਼ ਜਿਹਨੂੰ ਕਹਿੰਦੇ ਹੁੰਦੇ ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਲਿਆ ਬਈ। ਵਾਹਿਗੁਰੂ, ਵਾਹ ਜੀ ਵਾਹ, ਠੰਡਾ ਪਾਣੀ। ਪਾਣੀ ਤਾਂ ਯਾਰ ਮਿੱਠਾ। ਦੇਖੋ ਕਿੱਦਾਂ ਦੇ ਬਣਾਏ ਲੋਹੇ ਦੇ। ਇੱਥੇ ਜਾ ਕੇ ਉੱਪਰ ਉੱਧਰੋਂ ਦਿਖਾਉਣਾ ਤੁਹਾਨੂੰ। ਇੱਧਰੋਂ ਜੰਮਿਆ ਵੀ ਪਿਆ ਪਾਣੀ। ਦਿਨ ਜਿੱਦਾਂ ਦਾ ਚੜ੍ਹੂ ਫੇਰ ਪਤਾ ਲੱਗਣਾ। ਉਹ ਆਉਂਦੀ ਵੀ ਛੱਲ ਦੇਖੋ। ਹੈਗੀਆਂ ਛੋਟੀ ਛੋਟੀਆਂ, ਜਦੋਂ ਹਵਾ ਚੱਲਦੀ ਉਦੋਂ ਬਹੁਤ ਛੱਲ ਪੈਂਦੀ ਇੱਥੇ। ਇਹ ਉਹੀ ਲੇਕ ਹੈ ਜਿਹੜੀ ਉੱਧਰ ਮੈਂ ਟੋਰਾਂਟੋ ਵਾਲੀ ਵੀਡੀਓ 'ਚ ਕਹਿੰਦਾ ਸੀਗਾ ਬਈ 100-300 ਕਿਲੋਮੀਟਰ ਲੰਮੀ ਆ ਤੇ 100-150 ਕਿਲੋਮੀਟਰ ਚੌੜੀ ਆ, ਉਹੀ ਲੇਕ ਆ। ਦੇਖੋ ਬਤਕਾਂ। ਇੱਧਰ ਸਵਾਰੀ ਛੱਡਣ ਆਇਆ ਸੀ ਮੈਂ, ਐਪ ਬੰਦ ਹੀ ਕਰਤਾ ਮੈਂ ਕੰਮ। ਮੈਂ ਕਿਹਾ ਲਾਗੇ ਆਇਆ 500 ਮੀਟਰ ਤੇ ਯਾਰ, ਦੇਖਣ ਵਾਲੀ ਚੀਜ਼ ਹੈ ਜਿਹੜੀ ਦੇਖਦੇ ਆ। ਪਾਣੀ ਇੰਨਾ ਸਾਫ਼ ਆ ਵੀ ਤੁਸੀਂ ਦੇਖਿਓ ਹੁਣ ਥੋੜ੍ਹਾ ਜਿਹਾ ਦਿਨ ਚੜ੍ਹਿਆ ਹੁੰਦਾ, ਵਿੱਚੋਂ ਐਨ ਸਾਫ਼ ਦੀਂਹਦਾ। ਆਹ ਬੱਚੇ ਆ ਵੀ ਬਤਕਾਂ ਦੇ। ਅੱਛਾ, ਹੈਗੇ ਤਾਂ ਵੱਡੇ ਹੋਏ ਪਰ ਬੱਚੇ ਆ। ਆਹ ਦੇਖੋ ਕਿਹੜੀਆਂ ਉੱਡਦੀਆਂ ਨਾਲੇ ਬਤਕਾਂ ਇਹ।
ਹੁਣ ਤਾਂ ਚਲੋ ਮੈਂ ਤੁਹਾਨੂੰ ਕਿਸੇ ਦਿਨ ਵੀਡੀਓ 'ਚ ਦਿਖਾ ਲੂੰਗਾ, ਦੇਖਿਓ ਕਿੱਦਾਂ ਉੱਡਦੀਆਂ ਤੇ ਕਿੰਨੀ ਉੱਚੀ ਉੱਡਦੀਆਂ ਬਤਕਾਂ ਇਹ। ਬੰਦਾ ਹੈਰਾਨ ਰਹਿ ਜਾਂਦਾ ਦੇਖ ਕੇ ਵੀ ਉੱਡਦੀਆਂ ਇਹ। ਇਹ ਉਹ ਇੰਡੀਆ ਵਾਲੀਆਂ ਨਹੀਂ, ਇਹ ਬੜੇ ਲੰਬੇ ਸਫ਼ਰ ਤੈਅ ਕਰਦੀਆਂ ਇਹ। ਹੈ ਤਾਂ ਦੇਖੋ ਕਿੱਡੀਆਂ ਇਹ ਉੱਡਦੀਆਂ ਚੰਗੀਆਂ, ਉੱਚੀ ਅਧਿਕਾਰੀ 'ਚ ਉੱਡਦੀਆਂ। ਸਮਾਨ ਦਾ ਦੇਖੋ ਪਾਣੀ ਸਾਫ਼, ਥੱਲੇ ਰੇਤ ਦੀਂਹਦੀ ਆ। ਇੱਥੇ ਹੀ ਇੰਨਾ ਡੂੰਘਾ ਆ, ਘੱਟੋ ਘੱਟ ਇੱਥੇ 10 ਫੁੱਟ ਹੋਣਾ ਪਾਣੀ ਹਜੇ ਆ ਇੰਨਾ ਕੁ ਆਇਆ। ਤੇ ਉਹ ਗੱਭੇ ਦਾ ਫਿਰ ਆਪੇ ਅੰਦਾਜ਼ਾ ਲਾ ਲਓ ਵੀ। ਉਹ ਜਹਾਜ਼ ਜਾਂਦੇ ਦੋ, ਕਿੱਦਾਂ ਲੀਕਾਂ ਜਿਹੀਆਂ ਬਣੀਆਂ, ਸ਼ਾਇਦ ਵੀਡੀਓ 'ਚ ਦੀਂਹਦੀਆਂ। ਅਰੇ ਹਾਂ, ਉਹ ਦੀਂਹਦੀਆਂ ਬਣ ਬਣੀਆਂ। ਕਾਂਟਾ ਜਿਹਾ ਕਿੱਦਾਂ ਵੱਜਿਆ। ਆਹ ਦੇ ਫਿਰ ਛਾਲ ਛਾਲੀ ਜਾਂਦੇ। ਆਹ ਦੇਖੋ, ਐਮਰਜੈਂਸੀ ਕਾਲ ਕਰਨ ਲਈ ਵੀ ਉਹਨਾਂ ਨੇ ਆਹ ਲਾਏ ਨੰਬਰ ਵੀ ਜੇ ਕੋਈ ਡਿੱਗ ਡੁੱਗ ਪਵੇ। ਆਹ ਆ ਗਿਆ ਜਹਾਜ਼ ਵੀ। ਉੱਧਰੋਂ ਕਿਤੇ ਸੂਰਜ ਚੜ੍ਹਦਾ ਹੁੰਦਾ ਨਾ, ਫੇਰ ਨਜ਼ਾਰਾ ਵੱਖਰਾ ਹੀ ਸੀ। ਚੜ੍ਹਨਾ ਤਾਂ ਹੈਗਾ ਹੁਣ ਅੱਧੇ ਘੰਟੇ ਦੀ, ਫਿਰ ਮੈਂ ਕੰਮ ਵੀ ਦੇਖਣਾ ਜਾ ਕੇ। ਤੇ ਆਹ ਦੇਖੋ ਕਿੱਦਾਂ ਲਾਈਨ ਵੱਜੀ ਆਉਂਦੀ ਇੱਧਰੋਂ ਇਹਨਾਂ ਦੇ। ਇਹ ਆ ਜੀ ਕੁਦਰਤ ਦੇ ਰੰਗ। ਹਾਂਜੀ। ਵਾਹ, ਵਾਹ। ਹੈਰਾਨ ਆ ਬਾਈ ਮੈਂ ਤਾਂ, ਪਾਣੀ ਇੰਨੇ ਠਰਿਆ ਪਾਣੀ ਆ, ਹੱਥ ਪਤਾ ਨਹੀਂ ਕਿੱਦਾਂ ਤੁਰੀਆਂ ਫਿਰਦੀਆਂ ਉਹ ਬਾਈ ਵਿੱਚ। ਲਾਈਨਾਂ ਬੰਨ੍ਹ ਬੰਨ੍ਹ ਜਾਂਦੀਆਂ, ਸੋਹਣੀਆਂ ਕਿੰਨੀਆਂ ਲੱਗਦੀਆਂ ਦੇਖੋ। ਹੈਂ? ਵੀ ਜਾਨਵਰ ਉੱਦਾਂ ਦੇ ਹੋ ਗਏ ਆ ਨਾ ਇੱਥੇ ਰਹਿ ਰਹਿ ਕੇ। ਕਿਆ ਬਾਤ ਆ। ਕਿਤੇ ਦਿਨੇ ਦਿਖਾਊਂਗਾ ਤੁਹਾਨੂੰ ਨਜ਼ਾਰਾ ਇਹ। ਐਨ ਧੁੱਪ ਇੱਧਰੋਂ ਚੜ੍ਹਦੀ ਹੋਵੇ ਫੇਰ। ਠੰਡ ਵੀ ਇੰਨੀ ਸੀਗੀ ਅੱਜ, ਹੱਥ ਠਰ ਗਏ ਬਈ। ਮੈਂ ਕਿਹਾ ਚੱਲ ਦਿਖਾ ਦਿੰਨੇ, ਕੋਲ ਆਏ ਸੀਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ, ਹੁਣ ਕਰੀਏ ਕੰਮ ਸਟਾਰਟ।